ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਜੀ, ਅਸੀਂ ਅੱਜ ਖੜ੍ਹੇ ਹਾਂ ਆਪਣੇ ਪਿੰਡ ਦੇ ਬੱਸ ਸਟੈਂਡ ਤੇ। ਜੇ ਕਿਸੇ ਵੀ ਮੇਰੇ ਵੀਰ ਨੂੰ, ਜਿਵੇਂ ਆਪਣੇ ਹੁਣ ਲੜਾਈ ਦਾ ਬਿਗਲ ਵੱਜ ਚੁੱਕਿਆ ਹੈਗਾ, ਉੱਧਰੋਂ ਬਾਰਡਰ ਏਰੀਏ 'ਚੋਂ ਕਿਸੇ ਨੂੰ ਵੀ ਰਹਿਣ ਵਾਸਤੇ ਕੋਈ ਘਰ ਚਾਹੀਦਾ ਹੈਗਾ, ਤਾਂ ਉਹਦੀ ਵਾਸਤੇ ਮੈਂ ਆਪਣਾ ਘਰ ਦੇਣ ਨੂੰ ਤਿਆਰ ਹਾਂ। ਮੈਂ ਘਰ ਦੀ ਵੀ ਤੁਹਾਨੂੰ ਵੀਡੀਓ ਦਿਖਾਊਂਗਾ, ਲੋਕੇਸ਼ਨ ਦਿਖਾਊਂ ਵੀ ਕਿੱਥੇ ਹੈ। ਇੱਧਰ ਬਾਈ ਰਹਿ ਜਾਂਦਾ ਬਰਨਾਲਾ, ਚੰਡੀਗੜ੍ਹ, ਇਹ ਬਠਿੰਡਾ ਚੰਡੀਗੜ੍ਹ ਰੋਡ ਹੈ, ਇੱਧਰਲੀ ਸਾਈਡ ਚੰਡੀਗੜ੍ਹ ਰਹਿ ਜਾਂਦਾ ਹੈ ਅਤੇ ਇੱਥੋਂ ਪੂਰਾ ਚੌਵੀ ਕਿਲੋਮੀਟਰ ਬਠਿੰਡਾ ਰਹਿ ਜਾਂਦਾ ਹੈ। ਇਹ ਪੁ ਇੱਥੋਂ ਲਹਿਰਾ ਮੁਹੱਬਤ, ਭੁੱਚੋ, ਬਠਿੰਡਾ, ਇਹ ਮੇਨ ਰੋਡ ਦੇ ਉੱਤੇ ਸਾਡਾ ਪਿੰਡ ਹੈਗਾ। ਪਿੰਡ ਦਾ ਨਾਂ ਸਾਡੇ ਹੈਗਾ ਲਹਿਰਾ ਧੂਰਕੋਟ। ਸਭ ਤੋਂ ਵੱਡੀ ਨਿਸ਼ਾਨੀ ਹੈਗੀ ਵੀ ਜਦੋਂ ਰਾਮਪੁਰੇ ਕੰਨੀਓਂ ਆਪਾਂ ਆਵਾਂਗੇ ਤਾਂ ਤਿੰਨ ਕਿਲੋਮੀਟਰ ਦੇ ਉੱਤੇ ਸਾਡੇ ਸ਼ਹੀਦ ਦਾ ਜਿਹੜਾ ਬੁੱਤ ਲੱਗਿਆ ਹੋਇਆ ਹੈਗਾ, ਸ਼ਹੀਦ ਧਰਮਪਾਲ ਸਿੰਘ ਜੀ ਦਾ। ਉਸ ਤੋਂ ਬਾਅਦ ਦੇ ਵਿੱਚ ਗੇਟ ਬਣਿਆ ਹੋਇਆ ਹੈਗਾ ਅਤੇ ਪਿੰਡ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ, ਤਹਿਸੀਲ ਸਾਨੂੰ ਨਥਾਣਾ ਪੈਂਦੀ ਹੈਗੀ। ਮੇਨ ਬਠਿੰਡਾ ਬਰਨਾਲਾ ਰੋਡ ਦੇ ਉੱਤੇ ਪਿੰਡ ਹੈਗਾ। ਆਹ ਦੇਖੋ ਜੀ, ਪਿੰਡ ਲਹਿਰਾ ਧੂਰਕੋਟ। ਅਤੇ ਕਿਸੇ ਵੀ ਮੇਰੇ ਵੀਰ ਨੂੰ ਇਸ ਔਖੀ ਘੜੀ ਦੇ ਵਿੱਚ ਘਰ ਚਾਹੀਦਾ ਹੋਇਆ ਰਹਿਣ ਵਾਸਤੇ, ਮਹੀਨਾ ਰਹੋ, ਦੋ ਮਹੀਨੇ ਰਹੋ, ਤਿੰਨ ਮਹੀਨੇ ਰਹੋ, ਯਾਰ ਕੋਈ ਚੱਕਰ ਨਹੀਂ ਗਾ, ਅਤੇ ਆਪਾਂ ਤੁਹਾਨੂੰ ਫ੍ਰੀ ਮਕਾਨ ਦੇਵਾਂਗੇ, ਸਾਰੀਆਂ ਸਹੂਲਤਾਂ ਉਪਲਬਧ ਨੇਗੀਆਂ। ਅਤੇ ਮੇਰਾ ਨੰਬਰ ਹੈਗਾ ਸਤਾਸੀ ਦੋ ਸੌ ਅਠਾਸੀ ਪੈਂਤੀ ਜੀਰੋ ਜੀਰੋ ਅੱਠ, ਸਤਾਸੀ ਦੋ ਸੌ ਅਠਾਸੀ ਪੈਂਤੀ ਜੀਰੋ ਜੀਰੋ ਅੱਠ। ਹੁਣ ਅੱਗੇ ਤੁਹਾਨੂੰ ਅਸੀਂ ਘਰ ਦੀ ਲੋਕੇਸ਼ਨ ਦਿਖਾਵਾਂਗੇ ਜੀ। ਇੱਥੋਂ ਐਂਟਰ ਹੋ ਜਾਣਾ ਗਾ ਆਹ ਗੇਟ ਵਾਲਾ। ਇੱਦੋਂ ਅੱਗੇ ਜਾ ਕੇ ਮੇਰੀ ਮੇਰੀ ਜਿਹੜੀ ਰਿਹਾਇਸ਼ ਹੈਗੀ ਉਹ ਸਾਹਮਣੇ ਜਿੱਥੇ ਮੁੰਡੇ ਤੁਰੇ ਆਉਂਦੇ ਉੱਥੇ ਪਾਮ ਲੱਗੇ ਵੇ ਹੈਗੇ, ਇੱਥੇ ਨਾਲ ਹੀ ਹੈਗੀ। ਅਤੇ ਅੱਗੇ ਤੁਹਾਨੂੰ ਅਸੀਂ ਇੱਥੇ ਜਿਹੜਾ ਘਰ ਹੈ ਉਹ ਵੀ ਦਿਖਾ ਰਹੇ ਹਾਂ ਜੀ। ਜਦੋਂ ਆਪਾਂ ਬੱਸ ਸਟੈਂਡ ਤੋਂ ਐਂਟਰ ਹੋ ਗਏ, ਇੱਧਰਲੇ ਪਾਸੇ ਸਟੇਡੀਅਮ ਆਊਗਾ ਅਤੇ ਅੱਗੇ ਆਊਗਾ ਸਕੂਲ ਬਾਈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਰਾ ਧੂਰਕੋਟ। ਅਤੇ ਇੱਧਰ ਆਹ ਆਪਣੀ ਰਹੀ ਰਿਹਾਇਸ਼। ਆਪਾਂ ਬਾਬੇ ਦੀ ਕਿਰਪਾ ਨਾਲ ਇੱਥੇ ਆ ਕੇ ਦੋ ਹਜ਼ਾਰ ਬਾਰਾਂ ਤੇਰਾਂ 'ਚ ਰਿਹਾਇਸ਼ ਕਰ ਲਈ ਸੀ। ਆਪਣਾ ਜਿਹੜਾ ਅੰਦਰਲਾ ਘਰ ਹੈਗਾ ਉਹ ਵਧੀਆ ਕਮਰੇ ਬਣੇ ਪਏ ਹੈਗੇ, ਵਧੀਆ ਸਾਰਾ ਕੁਛ ਹੈਗਾ। ਕਿਸੇ ਵੀ ਪਰਿਵਾਰ ਨੇ ਰਹਿਣਾ ਹੋਵੇ, ਜਿੰਨਾ ਟਾਈਮ ਮਰਜ਼ੀ ਰਹੋ ਬਾਈ। ਅਤੇ ਇਸ ਔਖ ਦੀ ਘੜੀ 'ਚ ਅਸੀਂ ਤੁਹਾਡੇ ਨਾਲ ਆਂਗੇ। ਕੋਈ ਕਾਸੇ ਦੀ ਵੀ ਜ਼ਰੂਰਤ ਹੋਈ, ਉਹੀ ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਆਂਗੇ। ਆਹ ਦੇਖੋ, ਇੱਥੇ ਮੇਰੀ ਘਰ ਦੀ ਲੋਕੇਸ਼ਨ ਆ ਗਈ ਇਹਦੀ, ਇੱਥੇ ਨਾਲ ਡਾਕਟਰ ਸਾਹਿਬ ਦੀਆਂ ਦੁਕਾਨਾਂ ਹੈਗੀਆਂ। ਅਤੇ ਹੁਣ ਤੁਹਾਨੂੰ ਅਸੀਂ ਅੱਗੇ ਦਿਖਾਵਾਂਗੇ ਜਿੱਥੇ ਆਪਾਂ ਕਮਰੇ ਬਣੇ ਵੇ ਹੈਗੇ।
ਜਦੋਂ ਬਾਈ ਆਪਾਂ ਮੇਨ ਰੋਡ ਤੋਂ ਆਵਾਂਗੇ, ਅੱਗੇ ਆ ਸਾਡੇ ਪਿੰਡ ਚੁਰਸਤੇ ਦੇ ਵਿੱਚ ਖੂਹ ਆ ਜਾਂਦਾ ਗਾ। ਸਕੂਲ ਟੱਪ ਕੇ ਖੂਹ ਤੋਂ ਅੱਗੇ ਆ ਕੇ ਇੰਟਰਲੋਕ ਚਿਣੀ ਵੀ ਜਿਹੜੀ ਗਲੀ ਨਵੀਂ, ਇਹਦੇ ਵਿੱਚ ਆ ਕੇ ਆਹ ਗੇਟ ਵੀ ਆਪਣਾ ਰਹਿ ਗਿਆ, ਜਿਹੜਾ ਆਪਾਂ ਕਹਿੰਦੇ ਹਾਂ ਆਹ ਗੇਟ ਵੀ ਆਪਣਾ ਹੈ। ਅਤੇ ਇੱਧਰ ਬੈਠੇ ਹੈਗੇ ਬੰਦੇ, ਅਤੇ ਆਹ ਹੈਗਾ ਘਰ ਬਾਈ। ਅਤੇ ਜੇ ਕਿਸੇ ਨੇ ਬੈਠਣਾ ਹੋਵੇ, ਇੱਧਰ ਲੈਟਰੀਨ ਬਾਥਰੂਮ ਬਣੇ ਵੇ ਹੈ, ਆਹ ਬਾਹਰਲੀ ਰਸੋਈ ਬਣੀ ਵੀ ਹੈਗੀ ਅਤੇ ਆਹ ਅੰਦਰਲੀ ਰਸੋਈ ਆ ਗਈ, ਆਹ ਮੂਹਰੇ ਬਰਾਂਡਾ ਗਾ ਅਤੇ ਇਹਦੇ ਵਿੱਚ ਦੋ ਆ ਜਿਹੜੇ ਕਮਰੇ ਬਣੇ ਵੇ ਹੈਗੇ। ਆਹ ਦੇਖੋ, ਇੱਕ ਇੱਧਰ ਕਮਰਾ, ਇੱਕ ਇੱਧਰ ਕਮਰਾ। ਬਰਾਂਡਾ ਵੀ ਬਹੁਤ ਵੱਡਾ ਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਵਿਹੜਾ ਬਹੁਤ ਵੱਡਾ ਬਾਈ, ਛੱਤ 'ਤੇ ਪੈਣਾ ਛੱਤ 'ਤੇ ਪੈ ਸਕਦੇ ਆ ਬੰਦੇ। ਇੱਧਰ ਤਾਹਾਂ ਵੀ ਵਧੀਆ। ਅਤੇ ਇੱਕ ਕਮਰਾ ਆਪਣੇ ਕੋਲੇ ਡਬਲ ਆ ਆ ਗਿਆ, ਇਹਨਾਂ ਨੂੰ ਹੁਣ ਲੋਕ ਲੱਗੇ ਵੀ ਹੈਗੇ। ਅਤੇ ਇੱਧਰ ਬਰਾਂਡਾ ਇੱਕ ਹੀ ਆ ਗਿਆ। ਅਤੇ ਕਿਸੇ ਨੇ ਵੀ ਵੀਰ ਭਰਾ ਨੇ ਜਿਹੜੇ ਨੂੰ ਵੀ ਜ਼ਰੂਰਤ ਹੈਗੀ, ਅਤੇ ਉਹਨਾਂ ਵਾਸਤੇ ਆਪਣੇ ਵੱਲੋਂ ਬਾਬੇ ਦੀ ਕਿਰਪਾ ਨਾਲ ਫਰੀ ਖਾਤੇ ਦੇ ਵਿੱਚ ਇਹ ਜਿਹੜਾ ਮਕਾਨ ਹੈਗਾ ਆਪਾਂ ਉਹਨਾਂ ਨੂੰ ਦੇ ਸਕਦੇ ਹੈਗੇ। ਅਤੇ ਹੋਰ ਵੀ ਕੋਈ ਮਦਦ ਹੋਈ ਚਾਹੀਦੀ ਹੋਈ ਤਾਂ ਉਹੋ ਜਿਹੀ ਉਹ ਵੀ ਕਰਾਂਗੇ ਬਾਈ, ਚਾਹੇ ਪਿੰਡ ਪੱਧਰ 'ਤੇ ਕਰੀਏ, ਚਾਹੇ ਕਲੱਬ ਪੱਧਰ 'ਤੇ ਕਰੀਏ, ਚਾਹੇ ਇਕੱਲੇ ਕਰੀਏ। ਅਤੇ ਇਹਦੇ ਵਿੱਚ ਨਾ ਬੜੇ ਦਸ ਤੋਂ ਪੰਦਰਾਂ ਬੰਦੇ ਵਧੀਆ ਐਡਜਸਟ ਹੋ ਸਕਦੇ ਹੈਗੇ। ਅਤੇ ਜੇ ਕਿਸੇ ਨੂੰ ਵੀ ਚਾਹੀਦਾ ਹੋਇਆ, ਜਿਹੜੇ ਖਾਸ ਕਰ ਮੇਰੇ ਵੀਰ ਅੱਜ ਔਖੀ ਘੜੀ ਦੇ ਵਿੱਚ ਨੇ, ਉੱਧਰੋਂ ਸਰਹੱਦਾਂ ਤੋਂ ਆਪਣਾ ਸਮਾਨ ਚੱਕ ਰਹੇ ਨੇਗੇ, ਅਤੇ ਉਹ ਸਾਡੇ ਕੋਲੇ ਪਿੰਡ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਹਲਕਾ ਭੁੱਚੋ, ਬਠਿੰਡਾ ਬਰਨਾਲਾ ਰੋਡ ਦੇ ਉੱਪਰ ਹੈ ਪਿੰਡ ਇਹ, ਸਾਡੇ ਨਾਲ ਕੰਟੈਕਟ ਕਰ ਸਕਦਾ ਗਾ। ਅਤੇ ਮੈਂ ਤੁਹਾਨੂੰ ਦੁਬਾਰੇ ਫੇਰ ਮੇਰਾ ਮੋਬਾਇਲ ਨੰਬਰ ਦੱਸਦਾ, ਸਤਾਸੀ ਦੋ ਸੌ ਅਠਾਸੀ ਪੈਂਤੀ ਜੀਰੋ ਜੀਰੋ ਅੱਠ। ਮਨਦੀਪ ਸਿੰਘ ਮਣੀ ਮੇਰਾ ਨਾਂ ਗਾ, son of Sardar Gurbhagat Singh, inspector P R T C, ਉਹਨਾਂ ਦਾ ਮੈਂ ਬੇਟਾ ਗਾ। ਅਤੇ ਜਦੋਂ ਵੀ ਬਈ ਕਿਸੇ ਨੂੰ ਵੀ ਕੋਈ ਪ੍ਰੋਬਲਮ ਪੈਂਦੀ ਹੈ ਤਾਂ ਸਾਨੂੰ ਫੋਨ ਕਰੋ ਅਤੇ ਅਸੀਂ ਤੁਹਾਡੀ ਮਦਦ ਕਰਾਂਗੇ ਵੱਧ ਤੋਂ ਵੱਧ, ਤਾਂ ਜੋ ਕਿ ਤੁਸੀਂ ਜਿਹੜਾ ਇਹ ਔਖਾ ਟਾਈਮ ਹੈਗਾ ਇਹ ਇੱਥੇ ਸਾਡੇ ਕੋਲੇ ਲੰਘਾ ਸਕੋ। ਠੀਕ ਹੈ ਜੀ, ਧੰਨਵਾਦ ਜੀ। ਬਾਈ ਜੀ ਅਸੀਂ ਤਾਂ ਕੌਣ ਹੁੰਦੇ ਆਂਗੇ, ਕਰਨਾ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈਗਾ ਹੈ ਨਾ। ਅਤੇ ਪਰਮਾਤਮਾ ਕਿਸੇ 'ਤੇ ਇਹੋ ਜਿਹੇ ਮਾੜੀ ਮਾੜਾ ਟਾਈਮ ਨਾ ਲਿਆਵੇ ਵੀ ਜਿਹੜਾ ਆਪਾਂ ਨੂੰ ਘਰ ਛੱਡਣ ਲਈ ਮਜਬੂਰ ਹੋਣਾ ਪਵੇ। ਸੱਚ ਇੱਕ ਇੱਧਰ ਪਿਆ ਬਾਈ ਆਪਣੇ ਕੋਲੇ, ਮੈਂ ਭੁੱਲ ਗਿਆ ਸੀਗਾ। ਆਹ ਬਰਾਂਡਾ ਪਿਆ ਗਾ, ਇੱਕ ਕਮਰਾ ਆਹ ਪਿਆ ਗਾ ਹੈਂ, ਇਹਦੇ ਵੀ ਇੱਧਰ ਬਣਿਆ ਪਿਆ ਸਾਰਾ ਕੁਛ, ਲੈਟਰੀਨ ਬਾਥਰੂਮ। ਅਤੇ ਕਿਸੇ ਨੂੰ ਵੀ ਬਾਈ ਲੋੜ ਹੋਵੇ ਤਾਂ ਬੇਝਿਜਕ ਹੋ ਕੇ ਮੈਨੂੰ ਫੋਨ ਕਰੋ।
ਅਤੇ ਜਿੰਨਾ ਚਿਰ ਮਰਜ਼ੀ ਰਹੋ ਬਾਈ, ਦੋ ਮਹੀਨੇ, ਚਾਰ ਮਹੀਨੇ, ਮਹੀਨਾ। ਆਪਾਂ ਤਾਂ ਕਹਿੰਦੇ ਵੀ ਬਾਬੇ ਦੀ ਕਿਰਪਾ ਨਾਲ ਜਿਹੜਾ ਇਹ ਕੰਮ ਛਿੜਿਆ ਹੈਗਾ ਭਾਰਤ ਪਾਕਿਸਤਾਨ ਦਾ, ਵੀ ਇਹ ਛੇਤੀ ਨਿਬੜ ਜੇ, ਛੇਤੀ ਗੱਲਬਾਤ ਹੋ ਜੇ, ਸਮਝੌਤਾ ਹੋ ਜੇ ਕਿਸੇ ਗੱਲ 'ਤੇ, ਤਾਂ ਜੋ ਕਿ ਕਿਸੇ ਵੀ ਵੀਰ ਨੂੰ ਆਪਣਾ ਘਰ ਨਾ ਛੱਡਣਾ ਪੈ ਜੇ, ਕਿਉਂ ਘਰ ਛੱਡਣਾ ਬਾਈ ਬਹੁਤ ਔਖਾ ਹੁੰਦਾ ਹੈਗਾ। ਇਸ ਲਈ ਜੇ ਕੋਈ ਬਾਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆਂਗੇ। ਅਤੇ ਜਿਸ ਕਿਸੇ ਵੀਰ ਨੂੰ ਵੀ ਲੋੜ ਹੋਈ, ਦੋ ਪਰਿਵਾਰ, ਤਿੰਨ ਪਰਿਵਾਰ ਇੱਥੇ ਵਧੀਆ ਰਹਿ ਸਕਦੇ ਹੈਗੇ, ਛੋਟੇ ਪਰਿਵਾਰ। ਅਤੇ ਜੇ ਕੋਈ ਵੱਡਾ ਪਰਿਵਾਰ ਹੈ, ਉਹ ਵੀ ਇੱਕ ਵਧੀਆ ਰਹਿ ਸਕਦਾ, ਇਹ 'ਚ ਦਸ ਤੋਂ ਪੰਦਰਾਂ ਬੰਦੇ ਐਡਜਸਟ ਹੋ ਸਕਦੇ ਹੈਗੇ। ਧੰਨਵਾਦ ਜੀ ਸਾਰੇ ਭਰਾਵਾਂ ਦਾ।